ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਆਪਣੇ ਘਰਾਂ ਵਿੱਚ ਸਾਰੇ ਤੰਦਰੁਸਤ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਅੱਜ ਦਾ ਆਪਾਂ ਵਲੌਗ ਸਟਾਰਟ। ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਕੁਲੈਕਸ਼ਨ ਦਿਖਾਈ ਜਾਊਗੀ, ਕਿਸ ਚੀਜ਼ ਬਾਰੇ ਕੁਲੈਕਸ਼ਨ ਹੈ। ਸੋ ਆਪਾਂ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਕੁਲੈਕਸ਼ਨ ਦਿਖਾਵਾਂਗੇ, ਮਿੱਟੀ ਦੇ ਭਾਂਡਿਆਂ ਦੀ ਕੁਲੈਕਸ਼ਨ ਦਿਖਾਵਾਂਗੇ ਕਿ ਆਪਣੇ ਕੋਲ ਇਸ ਟਾਈਮ ਕਿਹੜੇ-ਕਿਹੜੇ ਮਿੱਟੀ ਦੇ ਭਾਂਡੇ ਹੈਗੇ ਨੇ ਤੇ ਆਪਾਂ ਕੀ ਕੀ ਉਹਨਾਂ ਭਾਂਡਿਆਂ ਦਾ ਕੀ ਕੀ ਯੂਜ਼ ਕਰਦੇ ਹਾਂ ਆਪਾਂ। ਸੋ ਆਪਾਂ ਤੁਹਾਡੇ ਨਾਲ ਇਹ ਚੀਜ਼ ਅੱਜ ਸਾਰੀ ਕੁਲੈਕਸ਼ਨ ਸ਼ੇਅਰ ਕਰਾਂਗੇ। ਤੇ ਅੱਜ ਕੱਲ ਮਾਰਕੀਟ ਦੇ ਵਿੱਚ ਆਮ ਤੌਰ ਤੇ ਜਿਹੜੇ ਮਿੱਟੀ ਦੇ ਭਾਂਡੇ ਮਿਲੀ ਜਾਂਦੇ ਨੇ, ਮਤਲਬ ਅੱਜ ਕੱਲ ਘੁਮਿਆਰ ਜਿਹੜੇ ਹਰ ਇੱਕ ਤਰ੍ਹਾਂ ਦਾ ਭਾਂਡਾ ਰੈਡੀ ਕਰ ਰਹੇ ਨੇ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਭਾਂਡਾ ਤੁਸੀਂ ਦੇਖੋਗੇ, ਅੱਜ ਕੱਲ ਘੁਮਿਆਰ ਤਿਆਰ ਕਰ ਰਹੇ ਨੇ, ਆਮ ਭਾਂਡਿਆਂ ਦੀ ਤਰ੍ਹਾਂ ਉਹ ਮਿੱਟੀ ਦੇ ਭਾਂਡੇ ਵੀ ਤਿਆਰ ਕਰ ਰਹੇ ਨੇ। ਸੋ ਮਿੱਟੀ ਦੇ ਭਾਂਡੇ ਮੇਰੇ ਅਕੋਰਡਿੰਗ ਟੂ ਮੀ, ਜਿਹੜਾ ਮਿੱਟੀ ਦੇ ਭਾਂਡੇ ਵਿੱਚ ਖਾਣਾ ਪੀਣਾ, ਉਹਦੇ ਨਾਲ ਨਾ ਤਾਂ ਕੋਈ ਬਿਮਾਰੀ ਲੱਗਦੀ ਹੈ ਨਾ ਕੁਛ। ਸੋ ਅਕੋਰਡਿੰਗ ਟੂ ਮੀ ਜਿਹੜੇ ਮਿੱਟੀ ਦੇ ਭਾਂਡੇ ਨੇ ਉਹ ਬੈਸਟ ਨੇ। ਸੋ ਜਿਹੜੀ ਜਿਹੜੀ ਕੁਲੈਕਸ਼ਨ ਆਪਾਂ ਨੂੰ ਮਿਲਿਆ ਕਰੂਗੀ, ਆਪਾਂ ਉਹ ਕੁਲੈਕਸ਼ਨ ਬਾਈ ਵੀ ਕਰਿਆ ਕਰਾਂਗੇ ਤੇ ਤੁਹਾਡੇ ਨਾਲ ਸ਼ੇਅਰ ਵੀ ਕਰਦੇ ਰਹਾਂਗੇ ਕਿ ਅੱਜ ਆਪਾਂ ਨਿਊ ਕੁਲੈਕਸ਼ਨ ਦੇ ਵਿੱਚ ਆਹ ਚੀਜ਼ ਐਡ ਕਰੀ ਹੈ। ਸੋ ਅੱਜ ਦੇ ਵਲੌਗ ਦੇ ਵਿੱਚ ਆਪਾਂ ਉਹੀ ਚੀਜ਼ਾਂ ਦਿਖਾਵਾਂਗੇ ਜਿਹੜੀਆਂ ਆਪਾਂ ਇਸ ਟਾਈਮ ਆਪਣੇ ਕੋਲ ਨੇ ਤੇ ਜਿਹੜੀਆਂ ਆਪਾਂ ਯੂਜ਼ ਵੀ ਕਰ ਰਹੇ ਹਾਂ ਤੇ ਉਹਨਾਂ ਦੀ ਕੀ ਵਰਤੋਂ ਆ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਰੀਏ ਜੀ ਵਲੌਗ ਸਟਾਰਟ? ਚਲੋ ਜੀ, ਕਰਦੇ ਆਪਾਂ ਆਪਣਾ ਵਲੌਗ ਸਟਾਰਟ। ਤੇ ਚਲੋ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ ਦੀ ਸਟਾਰਟਿੰਗ। ਸੋ ਆਪਾਂ ਦਿਖਾਵਾਂਗੇ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਮਿੱਟੀ ਦੇ ਗਲਾਸ। ਮਿੱਟੀ ਦੇ ਗਲਾਸ ਕਿੱਦਾਂ ਦੇ ਨੇ, ਮਿੱਟੀ ਦੇ ਗਲਾਸ ਦੀ ਕੁਲੈਕਸ਼ਨ ਦਿਖਾਵਾਂਗੇ ਤੁਹਾਨੂੰ। ਲਓ ਜੀ, ਚੈੱਕ ਕਰੋ ਮਿੱਟੀ ਦੇ ਗਲਾਸ। ਇਹ ਹੈਗੇ ਮਿੱਟੀ ਦੇ ਗਲਾਸ। ਇਹ ਆਪਾਂ ਬਾਏ ਕੀਤੇ ਸੀ, ਦੋ ਹੀ ਕੀਤੇ ਸੀ, ਕਿਉਂਕਿ ਆਪਾਂ ਨਵਾਂ ਨਵਾਂ ਸਮਾਨ ਉਦੋਂ ਬਣਨਾ ਹੀ ਲੱਗਿਆ ਸੀ, ਜਦੋਂ ਮਿੱਟੀ ਦੇ ਭਾਂਡੇ ਆਉਣ ਲੱਗੇ ਸੀ ਨਾ, ਆਪਾਂ ਉਦੋਂ ਦੇ ਬਾਏ ਕੀਤੇ ਹੋਏ। ਤੇ ਇਹ ਹੈਗੇ ਨੇ ਗਲਾਸ ਮੀਡੀਅਮ ਜੇ, ਇਹਨਾਂ ਦਾ ਕੋਈ ਬਹੁਤਾ ਲੰਮਾ ਸਾਈਜ਼ ਨਹੀਂ, ਨਾ ਬਹੁਤਾ ਛੋਟਾ ਹੈ, ਕਿ ਮੀਡੀਅਮ ਜਿਹੇ ਸਾਈਜ਼ ਦੇ ਹੈਗੇ ਨੇ। ਤੇ ਅਕੋਰਡਿੰਗ ਟੂ ਮੀ ਇਹ ਬੈਸਟ ਹੈ ਮਿੱਟੀ ਦੇ ਭਾਂਡਿਆਂ ਦੇ। ਇਹ ਹੈਗੇ ਨੇ ਗਲਾਸ। ਸੋ ਦੱਸਿਓ ਕਿੱਦਾਂ ਲੱਗੇ ਤੁਹਾਨੂੰ ਗਲਾਸ। ਚਲੋ ਜੀ, ਕਲੈਕਸ਼ਨ 1 ਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਅੱਜ ਗਲਾਸ। ਕਲੈਕਸ਼ਨ 2, ਲਓ ਜੀ, ਦੂਸਰੀ ਕਲੈਕਸ਼ਨ 'ਚ ਸ਼ੁਰੂ ਕਰਦੇ ਹਾਂ ਤੁਹਾਡੇ ਨਾਲ ਆਪਾਂ ਕੌਲੀਆਂ। ਕੌਲੀਆਂ ਦੇਖੋ, ਕੌਲੀਆਂ ਦਾ ਸਾਈਜ਼ ਚੈੱਕ ਕਰੋ ਪਹਿਲਾਂ। ਜਿਵੇਂ ਪਿੰਡਾਂ ਦੇ ਵਿੱਚ ਖੁੱਲੇ ਭਾਂਡੇ ਦੇ ਵਿੱਚ ਆਪਾਂ ਸਬਜ਼ੀ ਖਾਂਦੇ ਨਾ, ਖੁੱਲੀ ਡੁੱਲੀ ਸਬਜ਼ੀ ਖਾਂਦੇ, ਉਸ ਅਕੋਰਡਿੰਗ ਇਹ ਖੁੱਲੀ ਡੁੱਲੀਆਂ, ਇਹਨਾਂ ਦਾ ਸਾਈਜ਼ ਬਹੁਤ ਸੋਹਣਾ। ਤੇ ਇਹਨਾਂ ਦੀ ਦੇਖੋ ਬਣਤਰ, ਦੇਖੋ ਤੁਸੀਂ ਬਣਤਰ ਕਿੰਨੀ ਸੋਹਣੀ ਬਣੀ ਹੋਈ ਹੈ। ਸੋ ਮੇਰੇ ਅਕੋਰਡਿੰਗ ਇਹ ਬੈਸਟ ਹੈ। ਸੋ ਆਪਾਂ ਨੂੰ ਜਿੱਦਾਂ ਦੀ ਵੀ ਕਲੈਕਸ਼ਨ ਆਪਾਂ ਨੂੰ ਮਿੱਟੀ ਦੇ ਭਾਂਡਿਆਂ ਦੀ ਦਿਖਿਆ ਕਰੂ, ਆਪਾਂ ਬਾਏ ਜ਼ਰੂਰ ਕਰਿਆ ਕਰਾਂਗੇ, ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਇਹ ਕਲੈਕਸ਼ਨ ਨੰਬਰ 2 ਹੈਗੀ ਆਪਣੀਆਂ ਕੌਲੀਆਂ, ਪੰਜਾਬੀ ਘਰਾਂ ਦੀਆਂ ਕੌਲੀਆਂ। ਸੋ ਦੱਸਿਓ ਜ਼ਰੂਰ ਕਿ ਕਿਹੜੀ ਚੀਜ਼ ਤੁਹਾਨੂੰ ਬੈਸਟ ਲੱਗੀ, ਮਿੱਟੀ ਦੀ ਕਿਹੜਾ ਡਿਜ਼ਾਈਨ ਸੋਹਣਾ ਲੱਗਾ। ਸੋ ਦੱਸਿਓ ਜ਼ਰੂਰ, ਹੈਗੀਆਂ ਆਪਣੀਆਂ ਕੌਲੀਆਂ। ਲੋ ਜੀ, ਕਲੈਕਸ਼ਨ ਨੰਬਰ 3 ਦੇ ਵਿੱਚ ਦਿਖਾਵਾਂਗੇ ਅੱਜ ਤੁਹਾਨੂੰ ਆਪਾਂ ਚਾਹ ਪੀਣ ਵਾਲੇ ਕੱਪ, ਉਹ ਵੀ ਮਿੱਟੀ ਦੇ ਤਿਆਰ ਕੀਤੇ ਹੋਏ। ਲਓ ਜੀ, ਚੈੱਕ ਕਰੋ ਚਾਹ ਪੀਣ ਵਾਲਾ ਮਿੱਟੀ ਦਾ ਕੱਪ। ਦੇਖੋ, ਆਮ ਕੱਪਾਂ ਦੀ ਤਰ੍ਹਾਂ ਹੀ ਇਹਦੇ ਵੇਖੋ ਇੱਕ ਲੱਗੀ ਹੋਈ ਨੇ, ਡੰਡੀ ਲੱਗੀ ਹੋਈ ਹੈ। ਦੇਖੋ, ਚੈੱਕ ਕਰੋ। ਇਹਦੀ ਆਪਾਂ ਪੂਰੇ ਪੂਰੇ ਆਪਣੇ ਕੋਲ 6 ਨੇ ਇਹਦੇ, ਤੁਹਾਨੂੰ ਮੈਂ ਤਿੰਨ ਤੇ ਤਿੰਨ 6। ਸੋ ਇਹਦੀ ਗੱਲ ਕਰ ਰਹੇ ਹੁਣ ਆਪਾਂ ਇਹਦੇ। ਲਓ ਜੀ, ਹੁਣ ਗੱਲ ਕਰਦੇ ਆਪਾਂ ਕੱਪ ਦੀ। ਕੱਪ ਦੀ ਜਿਹੜੀ ਬਣਤਰ ਦੇਖੋ ਤੁਸੀਂ, ਆਮ ਕੱਪਾਂ ਦੀ ਤਰ੍ਹਾਂ ਹੀ ਇਹਦੇ ਇੱਕ ਹੈਂਡਲ ਲੱਗਾ ਹੋਇਆ ਜਿਹੜਾ ਆਪਾਂ ਆਮ ਫੜਦੇ ਆ। ਤੇ ਦੇਖੋ ਇਹਦਾ ਡਿਜ਼ਾਈਨ ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਹੈ।
ਕੋਈ ਕਹਿ ਨਹੀਂ ਸਕਦਾ ਵੇਖ ਕੇ ਕਿ ਮਿੱਟੀ ਦਾ ਹੈ ਬਿਲਕੁਲ। ਦੇਖੋ ਅੰਦਰੋਂ ਵੀ ਦੇਖੋ, ਇਹ ਫਿਨਿਸ਼ਿੰਗ ਪੂਰੀ ਦਿੱਤੀ ਹੋਈ ਆ, ਪੂਰੀ ਫਿਨਿਸ਼ਿੰਗ ਦੇ ਨਾਲ ਇਹ ਤਿਆਰ ਕੀਤਾ ਹੋਇਆ ਹੈ, ਪੂਰੀ ਫਿਨਿਸ਼ਿੰਗ ਦੇ ਨਾਲ ਤਿਆਰ ਕੀਤਾ ਤੇ ਬਹੁਤ ਹੀ ਸੋਹਣੀ ਇਹਦੀ ਬਣਤਰ ਹੈ। ਸੋ ਆਪਣੇ ਕੋਲ ਹੈਗੀ ਇਸ ਟਾਈਮ 6 ਆਪਣੇ ਕੋਲ ਹੈਗੇ ਨੇ ਮਿੱਟੀ ਦੇ ਕੱਪ। ਚਲੋ ਜੀ, ਨੈਕਸਟ ਕਲੈਕਸ਼ਨ ਵਿੱਚ ਦਿਖਾਵਾਂਗੇ ਤੁਹਾਨੂੰ ਆਪਾਂ ਅੱਜ ਜੱਗ, ਮਿੱਟੀ ਦਾ ਜੱਗ, ਪਾਣੀ ਵਾਲਾ ਜੱਗ ਕਹਿ ਸਕਦੇ ਆਪਾਂ। ਲਓ ਜੀ, ਲਓ ਜੀ, ਇਹ ਹੈਗਾ ਮਿੱਟੀ ਦਾ ਜੱਗ। ਸੋ ਇਹਦਾ ਨਾ ਥੋੜਾ ਜਿਹਾ ਕਲਰ ਆਪਣਾ ਫੇਡ ਹੋ ਗਿਆ ਅਕੋਰਡਿੰਗ ਟੂ ਮੀ, ਮੈਨੂੰ ਲੱਗਦਾ ਜਿੱਥੋਂ ਤੱਕ ਕਿ ਕਲਰ ਹੀ ਇਦਾਂ ਦਾ ਸੀ। ਓਕੇ, ਲਓ ਜੀ, ਚੈੱਕ ਕਰੋ, ਇਹਦਾ ਜਿਹੜਾ ਉੱਪਰ ਜਿਹੜਾ ਕਲਰ ਕੀਤਾ ਹੋਇਆ ਸੀ ਨਾ ਮਿੱਟੀ ਦੇ, ਉਹ ਕਲਰ ਇਹਦਾ ਥੋੜਾ ਉਤਰ ਗਿਆ। ਬਾਕੀ ਮੇਰੇ ਕੋਲ ਹੁਣ ਕਲਰ ਦੀ ਕਲੈਕਸ਼ਨ, ਕਲਰ ਆਪਾਂ ਇਹਨੂੰ ਕਰ ਦਾਂਗੇ, ਕਲਰ ਮੇਰੇ ਕੋਲ ਪਏ ਆ। ਸੋ ਆਪਾਂ ਇਹਨੂੰ ਕਲਰ ਬਣਾ ਕੇ ਇਹ ਤੋਂ ਬਾਅਦ ਇਹਦੀ ਲੁੱਕ ਜਿਹੜੀ ਬਣੂਗੀ, ਉਹ ਵੀ ਤੁਹਾਨੂੰ ਕਿਸੇ ਹੋਰ ਵਲੌਗ ਦੇ ਵਿੱਚ ਸ਼ੇਅਰ ਜ਼ਰੂਰ ਕਰਾਂਗੇ ਕਿ ਆਪਾਂ ਇਹਨੂੰ ਕਿਹੜਾ ਕਲਰ ਕਰਕੇ ਇਹਨੂੰ ਆਪਾਂ ਰੈਡੀ ਕਰਦਾ। ਉਹ ਇਹ ਮਿੱਟੀ ਦਾ ਹੈ ਤੇ ਦੇਖੋ ਇਹਦਾ ਢੱਕਣ ਵੀ ਆ, ਦੇਖੋ ਪਾਣੀ ਵਾਲਾ ਜੱਗ ਤੇ ਦੇਖੋ ਢੱਕਣ ਇਹਦਾ ਆ, ਉਦਾਂ ਹੀ ਪਾਣੀ ਦੀ ਤਰ੍ਹਾਂ ਬਣਿਆ ਹੋਇਆ, ਜੱਗ ਦੀ ਤਰ੍ਹਾਂ ਜੱਗ ਬਣਿਆ। ਦੇਖੋ ਪਾਣੀ ਵੀ ਕਮ ਸੇ ਕਮ ਲੀਟਰ ਤੋਂ ਜ਼ਿਆਦਾ ਪੈਂਦਾ ਹੋਣਾ ਮੇਰੇ ਅਕੋਰਡਿੰਗ। ਤੇ ਚੈੱਕ ਕਰੋ ਇਹਦਾ ਢੱਕਣ ਹੈ। ਤੇ ਦੱਸਿਓ ਜ਼ਰੂਰ ਤੁਹਾਨੂੰ ਇਹ ਜਿਹੜੀ ਕਲੈਕਸ਼ਨ ਹੈ ਮੇਰੀ ਮਿੱਟੀ ਦੇ ਭਾਂਡਿਆਂ ਦੀ ਕਿੱਦਾਂ ਦੀ ਲੱਗੀ, ਕਿਉਂਕਿ ਆਪਾਂ ਅੱਜ ਸੋਚਿਆ ਕਿਉਂ ਨਾ, ਕੱਲ ਆਪਾਂ ਤੁਹਾਡੇ ਨਾਲ ਮਧਾਣੀ ਵਾਲਾ ਸ਼ੇਅਰ ਕੀਤਾ ਸੀ ਕਿ ਕਿੱਦਾਂ ਦੀਆਂ ਮਧਾਣੀਆਂ ਵਰਤੀਆਂ ਜਾਂਦੀਆਂ ਪੁਰਾਣੇ ਜ਼ਮਾਨੇ ਦੇ ਵਿੱਚ ਤੇ ਅੱਜ ਦੇ ਟਾਈਮ ਦੇ ਵਿੱਚ ਕਿਹੜੀਆਂ ਵਰਤੀਆਂ ਜਾਂਦੀਆਂ, ਤੁਹਾਡੇ ਨਾਲ ਉਹ ਵਲੌਗ ਸ਼ੇਅਰ ਕੀਤਾ ਸੀ। ਤੇ ਤੁਸੀਂ ਹੋਪ ਕਰਾਂਗੇ ਕਿ ਉਹ ਵਲੌਗ ਨੂੰ ਖੂਬ ਸਾਰਾ ਪਿਆਰ ਦਿੱਤਾ, ਕਿਉਂਕਿ ਉਹ ਅੱਜ ਆਪਾਂ ਵਲੌਗ ਅਜੇ ਅਪਲੋਡ ਕਰਨਾ ਹੈ ਤੇ ਆਪਾਂ ਅਗਲਾ ਵਲੌਗ ਸ਼ੂਟ ਕਰ ਰਹੇ ਹਾਂ ਅਗਲੇ ਦਿਨ। ਸੋ ਦੱਸਿਓ ਜਰੂਰ ਤੁਹਾਨੂੰ ਇਹ ਕਿੱਦਾਂ ਦਾ ਲੱਗਾ ਜੱਗ ਦੀ ਕਲੈਕਸ਼ਨ ਨੂੰ ਆਪਾਂ ਕਲਰ ਕਰਾਂਗੇ, ਕਲਰ ਇਹਦਾ ਫੇਡ ਹੋਇਆ ਪਿਆ, ਜਦ ਕਿ ਯੂਜ਼ ਆਪਾਂ ਕਰਦੇ ਹੁੰਦੇ ਆ ਗਰਮੀਆਂ ਦੇ ਵਿੱਚ ਪਾਣੀ ਆਲਰੇਡੀ ਕਰਦੇ ਹੁੰਦੇ ਆ। ਤੇ ਇੱਕ ਹੁਣ ਇਸ ਤੋਂ ਬਾਅਦ ਤੁਹਾਨੂੰ ਇੰਪੋਰਟੈਂਟ ਚੀਜ਼ ਦਿਖਾਵਾਂਗੇ ਜਿਹੜੀ ਤੁਹਾਨੂੰ ਦੇਖ ਕੇ ਮੇਰੇ ਅਕੋਰਡਿੰਗ ਟੂ ਮੀ, ਮੈਂ ਵੀ ਫਸਟ ਟਾਈਮ ਦੇਖੀ ਸੀ ਜਦੋਂ ਬਾਈ ਕੀਤੀ ਆਪਾਂ, ਤੇ ਚੀਜ਼ ਬਹੁਤ ਸੋਹਣੀ ਹੈ। ਤੇ ਦੱਸਿਓ ਕਿੱਦਾਂ ਲੱਗੀ। ਲਿਆਓ ਜੀ ਦਿਖਾਉਂਦੇ ਆਪਾਂ। ਇੱਕ ਹਾਂਡੀ ਦੀ ਤਰ੍ਹਾਂ ਹੈ, ਜਿਵੇਂ ਹਾਂਡੀਆਂ ਕਹਿੰਦੇ ਨਾ, ਹਾਂਡੀ ਕਹਿ ਦਿੰਦੇ ਆ ਅੱਜ ਕੱਲ। ਤੇ ਇਹਦੇ ਵਿੱਚ ਕਿਸੇ ਪ੍ਰਕਾਰ ਦੀ ਚੀਜ਼ ਜਿਵੇਂ ਇਹ ਨੀਗਾ ਬਣਾਉਣਾ ਤੇ ਨਹੀਂ, ਕੱਢ ਕੇ ਰੱਖ ਸਕਦੇ, ਜਿਵੇਂ ਦਹੀਂ ਬਣਾ ਲਓ ਜਿਵੇਂ, ਕਿਉਂਕਿ ਇਹਦੇ ਪਲਾਸਟਿਕ ਦੇ ਕੁੰਡੇ ਨੇ, ਸੋ ਇਹਨੂੰ ਆਪਾਂ ਤੱਤੀ ਤਵੀ ਦੇ ਉੱਤੇ ਤਾਂ ਨਹੀਂ ਰੱਖ ਸਕਦੇ ਨਾ ਅੱਗ ਦੇ ਉੱਤੇ। ਤੇ ਅਕੋਰਡਿੰਗ ਟੂ ਮੀ ਇਹ ਹੈਗਾ ਕੱਢਣ ਵਾਲਾ, ਜਿਵੇਂ ਸਬਜ਼ੀ ਕੱਢ ਕੇ ਰੱਖ ਸਕਦੇ ਹੋ ਤੁਸੀਂ, ਇਹਦੇ ਵਿੱਚ ਦਹੀਂ ਬਣਾ ਸਕਦੇ ਹੋ ਨਾ। ਤੇ ਦੇਖੋ ਇਹਦਾ ਢੱਕਣ ਚੈੱਕ ਕਰੋ, ਢੱਕਣ ਇਹਦਾ, ਤੇ ਮੈਨੂੰ ਇਹ ਬਹੁਤ ਸੋਹਣਾ ਲੱਗਿਆ। ਤੇ ਇਹ ਹਜੇ ਤੱਕ ਆਪਾਂ ਮੈਨੂੰ ਲੱਗਦਾ ਇੱਕ ਵਾਰ ਹੀ ਯੂਜ਼ ਕੀਤਾ ਹੋਇਆ। ਸੋ ਆਪਣੀ ਕਲੈਕਸ਼ਨ ਦੇ ਵਿੱਚ ਇਹ ਵੀ ਐਡ ਆ। ਤੇ ਦੱਸਿਓ ਜ਼ਰੂਰ ਤੁਹਾਨੂੰ ਕਿੱਦਾਂ ਲੱਗੀ ਮੇਰੀ ਅੱਜ ਦੀ ਕਲੈਕਸ਼ਨ। ਚਲੋ ਜੀ, ਨੈਕਸਟ ਸ਼ੋਅ ਕਰਾਂਗੇ ਤੁਹਾਨੂੰ ਆਪਣੇ ਜਿਨ੍ਹਾਂ ਦੇ ਵਿੱਚ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਸਾਗ ਬਣਾਇਆ ਜਾਂਦਾ ਹੈ, ਤੌੜੀ, ਉਹਨੂੰ ਆਪਾਂ ਦਿਖਾਉਂਦੇ ਤੌੜੀ। ਤੇ ਲਓ ਜੀ, ਇਹ ਤੁਹਾਨੂੰ ਦਿਖਾ ਤਾਂ ਮੈਂ ਰਹੀ ਹਾਂ, ਬਟ ਇਹ ਕਾਲੀ ਹੋਈ ਹੈ ਕਿਉਂਕਿ ਆਪਾਂ ਅੱਜ ਆਮ ਹੀ ਆਪਣੇ ਘਰਾਂ ਦੇ ਵਿੱਚ ਇਹਦੇ ਵਿੱਚ ਆਪਾਂ ਸਾਗ ਬਣਾਉਂਦੇ ਹਾਂ। ਇਹ ਆਪਣੀ ਸਾਗ ਵਾਲੀ ਤੌੜੀ ਆ, ਕਿਉਂਕਿ ਸਾਗ ਬਿਨਾਂ ਤੌੜੀ ਤੋਂ ਜੇ ਕਹਿ ਦਈਏ ਭਾਂਡਿਆਂ ਕੁੱਕਰਾਂ ਦੇ ਵਿੱਚ ਬਣਾਈਏ, ਉਹ ਚੀਜ਼ ਦਾ ਸਵਾਦ ਨਹੀਂ ਬਣਦਾ, ਹਨਾ। ਸੋ ਜਿਹੜੀ ਤੌੜੀ ਦੇ ਵਿੱਚ ਬਣਿਆ ਸਾਗ ਹੁੰਦਾ, ਬਹੁਤ ਹੀ ਸਵਾਦ ਬਣਦਾ ਹੈ। ਤੇ ਤੁਸੀਂ ਹੋਪ ਕਰਾਂਗੀ ਤੁਹਾਨੂੰ ਮੇਰੀ ਜਿਹੜੀ ਅੱਜ ਦੀ ਕਲੈਕਸ਼ਨ ਦੇਖ ਕੇ ਬਹੁਤ ਵਧੀਆ ਲੱਗ ਰਹੀ ਹੋਣੀ ਹੈ ਵੇਖ ਕੇ। ਸੋ ਵੀਡੀਓ ਨੂੰ ਫੁੱਲ ਵਾਚ ਕਰਿਓ, ਕੋਸ਼ਿਸ਼ ਕਰਿਓ। ਚਲੋ ਜੀ, ਚੈੱਕ ਕਰੋ ਆਪਣਾ ਦੂਜੀ ਤੌੜੀ, ਇਹਨੂੰ ਕਹਿ ਦਿੰਦੇ ਆਪਾਂ ਦਾਲ ਵਾਲੀ ਤੌੜੀ। ਇਹ ਆਪਣੇ ਸਪੈਸ਼ਲ ਉਹ ਸਾਗ ਵਾਸਤੇ ਵੱਡਾ ਤੌੜਾ, ਮਤਲਬ ਥੋੜਾ ਜਿਹਾ ਤੌੜੀ ਵੱਡੀ ਆ ਤੇ ਇਹ ਤੌੜੀ ਥੋੜੀ ਛੋਟੀ, ਕਿਉਂਕਿ ਇਹਦੇ ਵਿੱਚ ਆਪਾਂ ਤਿਆਰ ਕਰਦੇ ਹਾਂ ਜੀ ਦਾਲ। ਜਿਵੇਂ ਆਪਾਂ ਚੁੱਲ੍ਹੇ ਦੇ ਵਿੱਚ ਦਾਲ ਧਰ ਦਿੰਦੇ ਹਾਂ ਹਨਾ ਤੇ ਰਿੱਝੀ ਜਾਂਦੀ, ਸੋ ਆਪਾਂ ਇਹਦੇ ਵਿੱਚ ਆਲਰੇਡੀ ਆਪਾਂ ਇਸ ਭਾਂਡੇ ਦੇ ਵਿੱਚ ਕਰਦੇ ਹਾਂ, ਕਿਉਂਕਿ ਬਾਕੀ ਭਾਂਡਿਆਂ ਦੇ ਵਿੱਚ ਤਿਆਰ ਤਾਂ ਕਦੇ ਸਵਾਦ ਇਹਦੇ ਮਿੱਟੀ ਦੇ ਭਾਂਡੇ ਵਿੱਚ ਜਿਹੜਾ ਸਵਾਦ ਸਬਜ਼ੀ ਦਾ ਆਉਂਦਾ ਹੈ, ਹੋਰ ਭਾਂਡਿਆਂ ਵਿੱਚ ਨਹੀਂ ਆਉਂਦਾ। ਤੇ ਚਲੋ ਜੀ, ਇਹਦੇ ਵਿੱਚ ਆਪਾਂ ਬਣਾਉਂਦੇ ਹੁੰਦੇ ਹਾਂ ਜੀ ਆਪਾਂ ਦਾਲ, ਤੇ ਆਪਣੀ ਹੈਗੀ ਦਾਲ ਦੀ ਕੁੱਜੀ। ਲਓ ਜੀ, ਤੇ ਨੈਕਸਟ ਦਿਖਾਉਂਦੇ ਹਾਂ ਤੁਹਾਨੂੰ ਰੋਟੀ। ਹੁਣ ਦਾਲ ਵੀ ਬਣਾ ਲਈ, ਸਾਗ ਵੀ ਬਣਾ ਲਿਆ, ਹੁਣ ਰੋਟੀ ਦੀ ਵਾਰੀ ਆ ਗਈ ਜੀ। ਲਓ ਜੀ, ਚੈੱਕ ਕਰਾਉਂਦੇ ਹਾਂ ਤੁਹਾਨੂੰ ਰੋਟੀ ਬਣਾਉਣ ਵਾਲਾ ਤਵਾ। ਇਹ ਵੀ ਆਪਣਾ ਵਰਤੋਂ ਦੇ ਵਿੱਚ ਹੈਗਾ, ਤਾਂ ਕਰਕੇ ਇਹਦਾ ਕਲਰ ਇਦਾਂ ਹੋਇਆ ਪਿਆ, ਕਿਉਂਕਿ ਆਪਾਂ ਯੂਜ਼ ਕਰਦੇ ਹਾਂ ਸਰਦੀ ਦੇ ਦਿਨਾਂ ਦੇ ਵਿੱਚ ਇਹਨੂੰ ਵਰਤਦੇ ਹਾਂ। ਇਹ ਹੈਗਾ ਜੀ ਆਪਣਾ ਤਵਾ ਤੇ ਇਹ ਵੀ ਆਪਣਾ ਮਿੱਟੀ ਦਾ ਹੀ ਤਵਾ ਹੈਗਾ। ਤੇ ਦੱਸਿਓ ਜਰੂਰ ਕੁਲੈਕਸ਼ਨ 'ਚ ਕਿੱਦਾਂ ਲੱਗਿਆ, ਕਿਉਂਕਿ ਕੁਝ ਕੁ ਚੀਜ਼ਾਂ ਆਪਣੀਆਂ ਯੂਜ਼ਫੁਲ ਯੂਜ਼ ਕੀਤੀਆਂ ਹੋਈਆਂ ਨੇ, ਇਸ ਕਰਕੇ ਤੁਹਾਨੂੰ ਇਹ ਆਪਣੀਆਂ ਪੁਰਾਣੀਆਂ ਲੱਗ ਰਹੀਆਂ ਹੋਣਗੀਆਂ। ਜਿਵੇਂ ਆਪਾਂ ਤੌੜੀਆਂ ਦਿਖਾਈਆਂ ਤੁਹਾਨੂੰ ਹਨਾ, ਤੇ ਇਸੇ ਤਰ੍ਹਾਂ ਆਪਣਾ ਜਿਹੜਾ ਤਵਾ ਇਹ ਵੀ ਵਰਤੋਂ ਦੇ ਵਿੱਚ ਆਉਂਦਾ ਹੈਗਾ। ਸੋ ਇਸ ਕਰਕੇ ਇਹ ਆਪਣਾ ਤਵਾ ਵੀ ਵਰਤੋਂ ਦੇ ਵਿੱਚ, ਇਹ ਤਵਾ ਵੀ ਆਪਣੀ ਵਰਤੋਂ 'ਚ ਆਉਂਦਾ। ਦੱਸਿਓ ਜਰੂਰ ਤੁਹਾਨੂੰ ਕਿਹੜੀ ਕੁਲੈਕਸ਼ਨ ਵਿੱਚੋਂ ਕਿਹੜੀ ਚੀਜ਼ ਜ਼ਿਆਦਾ ਸੋਹਣੀ ਲੱਗੀ। ਤੇ ਚੈੱਕ ਕਰਵਾਉਂਦੇ ਆ ਜੀ ਤੁਹਾਨੂੰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਚੱਲ ਰਹੇ ਨੇ। ਸਭ ਤੋਂ ਪਹਿਲਾਂ ਜਿਹੜੇ ਘੜੇ ਚੱਲਦੇ ਸੀ, ਤੌੜੀਆਂ ਚੱਲਦੀਆਂ ਸੀ ਠੰਡੇ ਪਾਣੀ ਦੇ ਵਾਸਤੇ। ਆ ਛੋਟੀ ਛੋਟੀ ਚੈੱਕ ਕਰੋ ਜੀ, ਸਭ ਤੋਂ ਪਹਿਲਾਂ ਆਹ ਚੱਲਦੀਆਂ ਹੁੰਦੀਆਂ ਸੀ ਕੁੱਜੀਆਂ ਟਾਈਪ, ਜਿਵੇਂ ਕਹਿੰਦੇ ਛੋਟੀਆਂ ਤੌੜੀਆਂ ਛੋਟੀਆਂ, ਠੰਡਾ ਪਾਣੀ ਰਹਿੰਦਾ ਸੀ ਇਹਨਾਂ ਦੇ ਵਿੱਚ, ਠੰਡਾ ਪਾਣੀ ਰਹਿੰਦਾ ਹੁੰਦਾ ਸੀ। ਸੋ ਇਹ ਕੁੱਜੀ ਵੀ ਆਪਣੇ ਕੋਲ ਹੈਗੀ ਆ ਤੇ ਆਪਾਂ ਗਰਮੀਆਂ ਦੇ ਵਿੱਚ ਇਹਦੇ ਵਿੱਚ ਠੰਡਾ ਪਾਣੀ ਪੀਂਦੇ ਹੁੰਦੇ ਆ ਪਾ ਕੇ। ਸੋ ਲਓ ਜੀ, ਚੈੱਕ ਕਰੋ, ਇਹ 'ਚ ਬਹੁਤ ਠੰਡਾ ਪਾਣੀ ਰਹਿੰਦਾ। ਇਹਦੀ ਨਿਸ਼ਾਨੀ ਇਹ ਹੁੰਦੀ ਜਿਹੜੀ ਰੈੱਡ ਜੀ ਹੋਵੇ ਨਾ ਬਾਹਲੀ ਹਨਾ। ਸੋ ਇਹ ਕੋਰੀ ਕੋਰੀ ਕਹਿ ਸਕਦੇ, ਕੋਰੀ ਜਿਹੜੀ ਕੁੱਜੀ ਹੈਗੀ, ਕੋਰਾ ਘੜਾ ਕਹਿ ਦਿੰਦੇ ਆ। ਕੋਰਾ ਇਹ ਘੜਾ ਨਹੀਂ, ਇਹ ਘੜੇ ਤੋਂ ਛੋਟਾ ਸਾਈਜ਼ ਜਿਹੜਾ ਹੁੰਦਾ, ਛੋਟਾ ਮਤਲਬ ਇਹਨੂੰ ਚ ਠੰਡਾ ਰਹਿੰਦਾ ਪਾਣੀ। ਇਹ ਚੈੱਕ ਕਰੋ ਜੀ। ਤੇ ਇਹ ਤੋਂ ਬਾਅਦ ਆਪਣੇ ਘਰੇ, ਇਹ ਤੋਂ ਬਾਅਦ ਉਹ ਆਮ ਹੀ ਤੁਹਾਨੂੰ ਪਤਾ ਹੋਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਘੜੇ ਹੁੰਦੇ ਆ, ਵਰਤੋਂ ਦੇ ਵਿੱਚ ਆਉਂਦੇ ਨੇ। ਉਹ ਘੜੇ ਸੀ ਹਨਾ, ਪਹਿਲਾਂ ਉਹਨਾਂ ਤੇ ਕੁਛ ਨਹੀਂ, ਸਿੰਪਲ ਘੜੇ ਹੁੰਦੇ ਸੀ। ਉਹ ਤੋਂ ਬਾਅਦ ਇਹ ਤੌੜੀਆਂ ਹੁੰਦੀਆਂ ਸੀ। ਤੇ ਉਹ ਤੋਂ ਬਾਅਦ ਕੀ ਹੋਣ ਲੱਗਿਆ ਕਿ ਆਪਣੇ ਘੜਿਆਂ ਨੂੰ ਟੂਟੀਆਂ ਲੱਗਣ ਲੱਗ ਗਈਆਂ। ਲੋਕ ਜਿਹੜੇ ਆਪਣੇ ਕਹਿ ਦਈਏ ਆਪਾਂ ਕੰਮਾਂ ਦੇ ਵਾਲੇ, ਕੋਈ ਨਾ ਕੋਈ ਨਵੀਂ ਕਾਢ ਨਿਕਲਦੀ ਰਹਿੰਦੀ ਹੈ। ਸੋ ਨਵੀਂ ਕਾਢ ਦੇ ਵਿੱਚ ਸ਼ਾਮਿਲ ਹੋਇਆ ਆਪਣਾ ਟੂਟੀ ਵਾਲਾ ਘੜਾ। ਸੋ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਚੈੱਕ ਕਰੋ। ਲਓ ਜੀ, ਆਹ ਚੈੱਕ ਕਰੋ ਟੂਟੀ ਵਾਲਾ ਘੜਾ। ਤੇ ਇਹ ਵੀ ਆਪਣੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਟੂਟੀਆਂ ਲੱਗਣ ਲੱਗ ਗਏ ਘੜਿਆਂ ਨੂੰ। ਪਹਿਲੇ ਪੁਰਾਣੇ ਜ਼ਮਾਨੇ 'ਚ ਕੋਈ ਟੂਟੀ ਨਹੀਂ ਹੁੰਦੀ ਸੀ। ਅੱਜ ਦੇ ਟਾਈਮ 'ਚ ਕੀ ਕਰ ਰਹੇ ਨੇ ਜਿਹੜੇ ਕਾਰੀਗਰ ਹਨਾ, ਘੁਮਿਆਰ ਨੇ, ਸੋ ਉਹ ਵੀ ਨਵੀਂ ਨਵੀਂ ਕਾਢ ਕੱਢ ਰਹੇ ਨੇ। ਜਿੱਦਾਂ ਹੋਰ ਕਾਰੀਗਰ ਕੱਢ ਰਹੇ ਨੇ, ਸੋ ਉਸੇ ਤਰ੍ਹਾਂ ਜਿਹੜੇ ਘੁਮਿਆਰ ਉਹ ਵੀ ਨਵੀਆਂ ਨਵੀਆਂ ਕਾਢਾਂ ਕੱਢ ਰਹੇ ਨੇ। ਸੋ ਉਹਨਾਂ ਨੇ ਵੀ ਕਾਢ ਕੱਢੀ, ਇੱਕ ਘੜੇ ਨੂੰ ਲਾਤੀ ਟੂਟੀ। ਚਲੋ ਜੀ, ਇਹ ਵੀ ਹੋ ਗਿਆ ਘੜਾ ਤਿਆਰ। ਤੇ ਇਸੇ ਪ੍ਰਕਾਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ, ਵਾਟਰ ਕੂਲਰ ਵੀ ਅੱਜ ਕੱਲ੍ਹ ਚੱਲ ਰਹੇ ਨੇ ਟੂਟੀਆਂ ਵਾਲੇ, ਸੋ ਉਹ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਵਾਟਰ ਕੂਲਰ। ਲਓ ਜੀ, ਚੈੱਕ ਕਰੋ ਅੱਜ ਦਾ ਨਿਊ ਕਲੈਕਸ਼ਨ ਦੇ ਵਿੱਚ ਅੱਜ ਕੱਲ੍ਹ ਜਿਹੜੇ ਟਾਈਮ ਦੇ ਵਿੱਚ ਵਰਤੀ ਜਾਣ ਵਾਲੀ ਚੀਜ਼ ਆ। ਘੁਮਿਆਰਾਂ ਨੇ ਨਵੀਂ ਕਾਢ ਕੱਢੀ ਸੀ ਜਿਹੜੀ ਆ ਵਾਟਰ ਕੂਲਰ ਦੀ। ਸੋ ਅੱਜ ਕੱਲ੍ਹ ਆਮ ਹੀ ਘਰਾਂ ਦੇ ਵਿੱਚ ਇਹ ਵਾਟਰ ਕੂਲਰ ਵਰਤੇ ਜਾਂਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਪਾਣੀ ਵੀ ਠੰਡਾ ਰਹਿੰਦਾ ਤੇ ਨਾਲੇ ਆਪਣਾ ਜਿਹੜਾ ਘੜੇ ਦੇ ਵਿੱਚ ਵਾਰ-ਵਾਰ ਗਲਾਸ ਪਾਉਣੇ ਹਨਾ, ਉਹਨੂੰ ਛੱਡ ਕੇ ਅੱਜ ਕੱਲ੍ਹ ਟੂਟੀ ਦਾ ਚੱਲ ਪਿਆ। ਲਓ ਜੀ, ਚੱਕੋ ਟੂਟੀ ਤੇ ਪਾਣੀ ਪੀਓ, ਜਿਵੇਂ ਫਿਲਟਰ ਆਪਾਂ ਲੈਂਦੇ ਹਾਂ ਪਾਣੀ, ਟੂਟੀ ਚਲਾਈ ਤੇ ਪਾਣੀ ਲਓ, ਉਸੇ ਪ੍ਰਕਾਰ ਇਹਦੇ ਵਿੱਚ ਟੂਟੀ ਦੀ ਅਰੇਂਜਮੈਂਟ ਕੀਤੀ ਹੋਈ। ਤੇ ਦੇਖੋ ਕਿੱਡੀ ਸੋਹਣੀ ਬਣਤਰ ਬਣਾਤੀ ਹਨਾ।
ਦੇਖੋ, ਗੱਲ ਇਹ ਨਹੀਂ, ਕਲਾ ਦੀ ਗੱਲ ਆ, ਹਨਾ? ਜੇ ਉਹਨਾਂ ਦੇ ਵਿੱਚ ਕਲਾ ਹੈਗੀ, ਉਹ ਵੀ ਨਵੀਂ ਨਵੀਂ ਚੀਜ਼ਾਂ ਦੀ ਕਾਢ ਕੱਢ ਰਹੇ ਨੇ ਘੁਮਿਆਰ ਵੀ, ਹਨਾ? ਸੋ ਇਹ ਚੀਜ਼ ਆਪਣਾ ਵਾਟਰ ਕੂਲਰ। ਦੱਸਿਓ ਜ਼ਰੂਰ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਅੱਜ ਦੀਆਂ ਜਿਹੜੀ ਕਲੈਕਸ਼ਨ ਦੀਆਂ ਚੀਜ਼ਾਂ ਨੇ ਆਪਣੀਆਂ। ਲਓ ਜੀ, ਚੈੱਕ ਲਓ ਜੀ, ਇੱਕ ਤੌੜੀ ਦਿਖਾਉਣੇ ਤੇ ਮੈਂ ਹੋ ਸਕਦਾ ਮੈਨੂੰ ਲੱਗਦਾ ਕੱਲ ਦੀ ਕਲੈਕਸ਼ਨ 'ਚ ਵੀ ਮੈਂ ਤੁਹਾਨੂੰ ਦਿਖਾਈ ਹੋਵੇ। ਤੇ ਇਹ ਆਪਣੀ ਹੈਗੀ ਆ, ਦੇਖੋ ਤੌੜੀ ਕਿੰਨੀ ਸੋਹਣੀ ਹੈ। ਇਹਨੂੰ ਡੈਕੋਰੇਟ ਕਰਿਆ ਹੋਇਆ, ਪਹਿਲਾਂ ਦੇ ਟਾਈਮ ਦੀ ਪਈ ਹੋਈ ਆ। ਇਹ ਆਪਾਂ ਯੂਜ਼ ਤਾਂ ਨਹੀਂ ਕਰਦੇ, ਜਸਟ ਇਹ ਡੈਕੋਰੇਟ ਕੀਤੀ ਹੋਈ, ਇਸ ਕਰਕੇ ਇਹਨੂੰ ਆਪਾਂ ਸੰਭਾਲ ਕੇ ਰੱਖਿਆ ਹੋਇਆ। ਇਹ ਮੰਮੀ ਨੇ ਮੈਨੂੰ ਦਿਖਾਈ ਸੀ, ਸੋ ਮੈਂ ਸੋਚਿਆ ਕੋਈ ਨਾ ਕਲੈਕਸ਼ਨ ਦੇ ਵਿੱਚ ਵੀ ਤੁਹਾਨੂੰ ਦਿਖਾਣੀ ਬਣਦੀ ਹੈ, ਹਨਾ? ਤੇ ਦੱਸਿਓ ਜ਼ਰੂਰ ਤੁਹਾਨੂੰ ਕਿੱਦਾਂ ਲੱਗੀ ਕਲੈਕਸ਼ਨ। ਸਾਰੀ ਐਂ ਰੱਖਾਂਗੇ ਅੱਗੇ। ਤੇ ਲਓ ਜੀ, ਅੱਜ ਕੱਲ ਚੱਲ ਰਹੇ ਨੇ, ਤੁਹਾਨੂੰ ਪਤਾ ਹਨਾ, ਮਿੱਟੀ ਦੇ ਫੰਕਸ਼ਨ ਸੀ ਜਨਮ ਅਸ਼ਟਮੀ ਦਾ, ਹਨਾ? ਤੇ ਉੱਪਰ ਉਦਣ ਆਪਾਂ ਉਸ ਦਿਨ ਆਪਾਂ ਤਿਆਰ ਕੀਤੀ ਸੀ, ਉਹਨਾਂ ਦੇ ਫੰਕਸ਼ਨ ਦੇ ਲਈ ਤਿਆਰ ਕੀਤੀ ਸੀ ਆਪਾਂ ਕਤੌੜੀ। ਸੋ ਵੀ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਜੀ। ਚੈੱਕ ਕਰੋ ਤੌੜੀ। ਵੈਸੇ ਤਾਂ ਤੁਸੀਂ ਵਲੌਗ ਦੇਖਿਆ ਹੋਊਗਾ ਮੇਰਾ, ਹਨਾ, ਤਿਆਰ ਕਿਵੇਂ ਕੀਤੀ ਹੈ ਸਾਰਾ ਕੁਝ ਮੈਂ ਦੱਸਿਆ। ਜਨਮ ਅਸ਼ਟਮੀ ਵਾਲਾ ਵਲੌਗ ਤਿਆਰ ਕੀਤਾ ਸਪੈਸ਼ਲ ਮੈਂ ਤੁਹਾਡੇ ਲਈ, ਉਹ ਮੈਂ ਵਲੌਗ ਤਿਆਰ ਕੀਤਾ ਤੁਹਾਡੇ ਲਈ ਸਪੈਸ਼ਲ। ਸੋ ਉਹਦੇ ਵਿੱਚ ਮੈਂ ਆਲ ਓਵਰ ਸਾਰਾ ਦੱਸਿਆ ਕਿ ਕਿਵੇਂ ਮਟੀਰੀਅਲ ਲਗਾਇਆ, ਕਿਹੜਾ ਮਟੀਰੀਅਲ ਕਿੰਨੇ ਰੁਪਏ ਦਾ ਹੈ। ਸੋ ਸਾਰੇ ਮੈਂ ਇਸ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਬਾਕੀ ਦੱਸਿਓ ਜ਼ਰੂਰ ਕਿੱਦਾਂ ਲੱਗੀ, ਬਹੁਤ ਸੋਹਣੀ ਤਿਆਰ ਹੋਈ ਸੀ। ਤੇ ਇਹਦੇ ਨਾਲ ਹੀ ਆਪਾਂ ਇੱਕ ਛੋਟਾ ਕੁੱਜਾ ਵੀ ਤਿਆਰ ਕਰਿਆ ਸੀ। ਕਿਉਂ ਤਿਆਰ ਕਰਿਆ ਸੀ? ਕਿਉਂਕਿ ਆਪਣੇ ਬੇਬੀ ਦੇ ਘਰੇ ਆਪਾਂ ਇਹਦਾ ਫੋਟੋ ਸ਼ੂਟ ਕਰਨਾ ਸੀ। ਸੋ ਆਪਾਂ ਨਿੱਕਾ ਜਿਹਾ ਕੁੱਜਾ ਵੀ ਰੈਡੀ ਕੀਤਾ ਸੀ। ਸੋ ਦੇਖੋ ਕਿੱਦਾਂ ਲੱਗਿਆ। ਇਹਦੀ ਸਾਰੀ ਜਾਣਕਾਰੀ ਵੀ ਆਪਣਾ ਜਨਮ ਅਸ਼ਟਮੀ ਵਾਲੇ ਮਟਕਾ ਡੈਕੋਰੇਸ਼ਨ ਵਾਲਾ ਆਪਣਾ ਵਲੌਗ ਹੈਗਾ, ਤੇ ਤੁਸੀਂ ਦੇਖ ਸਕਦੇ ਹੋ ਕਿ ਮਟਕਾ ਡੈਕੋਰੇਸ਼ਨ ਮੈਂ ਕਿੱਦਾਂ ਕੀਤੀ ਸੀ। ਤੇ ਜਰੂਰ ਚੈੱਕ ਕਰਿਓ ਆਪਣਾ ਉਹ ਵੀ ਵਲੌਗ ਪਲੀਜ਼, ਉਸ ਵਲੌਗ ਨੂੰ ਵੀ ਪਿਆਰ ਦਿਓ। ਤੇ ਲਓ ਜੀ, ਆਪਣੇ ਘਰਾਂ 'ਚ ਆਮ ਹੀ ਆਪਣੇ ਵਰਤੀਆਂ ਜਾਣ ਵਾਲੀਆਂ ਵਰਤ ਰੱਖਦੇ ਨੇ ਨਾ, ਇੱਕ ਆਪਣਾ ਵਰਤ ਰੱਖਦੇ ਨੇ ਕਰਵਾ ਚੌਥ ਦਾ ਵਰਤ। ਸੋ ਆਹ ਕੁੱਜੀਆਂ ਉਦੋਂ ਵਰਤੀਆਂ ਜਾਂਦੀਆਂ ਨੇ, ਇਹਦੇ ਨਾਲ ਦੀਆਂ ਦੋ ਕੁੱਜੀਆਂ ਹੁੰਦੀਆਂ ਨੇ। ਦੇਖੋ, ਚੈੱਕ ਕਰੋ, ਇਹ ਆਮ ਹੀ, ਇਹ ਤਾਂ ਪੁਰਾਣੇ ਟਾਈਮ ਦੇ ਵਿੱਚ ਵੀ ਵਰਤੀਆਂ ਜਾਂਦੀਆਂ ਸੀ। ਉਹੀ ਬਣਤਰ ਆ ਇਹਨਾਂ ਦੀ, ਤਾਂ ਇਹਨਾਂ ਦੇ ਵਿੱਚ ਕੋਈ ਚੇਂਜ ਨਹੀਂ ਆਇਆ। ਅੱਜ ਕੱਲ੍ਹ ਆਇਆ ਹੈ ਚੇਂਜ। ਇਹਨਾਂ ਦੇ ਵਿੱਚ ਚੇਂਜ ਕੀ ਆਇਆ ਕਿ ਇਹਨਾਂ ਨੂੰ ਅੱਜ ਕੱਲ੍ਹ ਘੁਮਿਆਰ ਕਲਰ ਕਰਨ ਲੱਗ ਗਿਆ, ਵੱਖਰਾ ਵੱਖਰਾ ਡਿਫਰੈਂਟ ਪ੍ਰਕਾਰ ਦਾ ਇਹਨਾਂ ਨੂੰ ਕਲਰ ਕਰਕੇ ਇਹਨਾਂ ਨੂੰ ਡੈਕੋਰੇਟ ਕਰ ਰਹੇ ਨੇ। ਇਹਨਾਂ ਕੁੱਜੀਆਂ ਦੇ ਵਿੱਚ ਇਹੀ ਫਰਕ ਆਇਆ ਅੱਜ ਦੇ ਟਾਈਮ ਤੋਂ ਪਿਛਲੇ ਟਾਈਮ ਦੇ ਵਿੱਚ, ਜਸਟ ਇਹਨਾਂ ਨੂੰ ਕਲਰ ਕੀਤਾ ਜਾਂਦਾ ਹੈ ਅਲੱਗ-ਅਲੱਗ ਪ੍ਰਕਾਰ ਦੇ ਨਾਲ। ਚਲੋ ਜੀ, ਇਹ ਕੁੱਜੀਆਂ ਆਪਣੇ ਅੱਜ ਕੱਲ੍ਹ ਵਰਤੀਆਂ ਜਾਂਦੀਆਂ ਨੇ ਆਪਣੇ ਉਹਦੇ ਵਰਤਾਂ ਵਾਸਤੇ। ਚੈੱਕ ਕਰੋ ਜੀ ਇਹ ਕੁੱਜਾ, ਇਹ ਦੇਖੋ ਆਹ ਕੁੱਜਾ, ਇਹ ਕੁੱਜਾ ਮੇਰਾ ਬੇਟੇ ਦਾ ਮੈਂ ਫਸਟ ਵਰਤ ਰੱਖਿਆ ਸੀ। ਬੱਚੇ ਮੁੰਡੇ ਦਾ ਵੀ ਵਰਤ ਰੱਖਦੇ ਨੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਸੋ ਮੈਂ ਵੀ ਆਪਣੇ ਫਸਟ ਟਾਈਮ ਐਤਕੀ ਰੱਖਿਆ ਸੀ ਆਪਣੇ ਬੇਟੇ ਦੇ ਲਈ ਵਰਤ। ਸੋ ਆਪਾਂ ਇਹ ਕੁੱਜਾ ਯੂਜ਼ ਕੀਤਾ ਸੀ ਉਦੋਂ। ਸੋ ਇਹ ਕੁੱਜਾ ਇੱਦਾਂ ਹੀ ਡੈਕੋਰੇਟ ਕੀਤਾ ਹੋਇਆ ਆਪਾਂ ਲਿਆ ਸੀਗਾ। ਕੁੱਜਾ ਬਹੁਤ ਸੋਹਣਾ ਲੱਗਿਆ ਮੈਨੂੰ ਤੇ ਆਪਾਂ ਵਰਤ ਐਤਕੀ ਰੱਖਿਆ ਸੀ ਬੇਬੀ ਦੇ ਲਈ ਵੀ, ਤੇ ਸੋ ਇਸ ਕਰਕੇ ਆਪਾਂ ਇਹ ਬਾਈ ਕੀਤਾ ਸੀ। ਦੱਸਿਓ ਇਹ ਵੀ ਕਿੱਦਾਂ ਦਾ ਲੱਗਾ ਤੁਹਾਨੂੰ।
ਤੇ ਆਮ ਹੀ ਆਪਣੇ ਘਰਾਂ ਦੇ ਵਿੱਚ ਕੋਰੇ ਜਿਹੜੇ ਤੌੜੇ ਵਰਤੇ ਜਾਂਦੇ, ਸੋ ਮੈਂ ਕਿਹਾ ਚਲੋ ਅੱਜ ਇਹ ਵੀ ਆਪਣੀ ਕੁਲੈਕਸ਼ਨ ਦੇ ਵਿੱਚ ਤੁਹਾਨੂੰ ਸਾਰਾ ਸਮਾਨ ਦਿਖਾ ਦਿੱਤਾ ਜਾਵੇ। ਹਾਂਜੀ, ਹੋਪ ਕਰਾਂਗੇ ਤੇ ਜਿਹੜੀ ਅੱਜ ਦੀ ਕੁਲੈਕਸ਼ਨ ਹੈ ਤੁਹਾਨੂੰ ਮੇਰੀ ਬਹੁਤ ਵਧੀਆ ਲੱਗੀ ਹੋਊਗੀ ਤੇ ਤੁਸੀਂ ਮੇਰੇ ਇਸ ਵਲੌਗ ਨੂੰ ਖੂਬ ਸਾਰਾ ਪਿਆਰ ਦਿਓਗੇ, ਕਿਉਂਕਿ ਆਪਾਂ ਤੁਹਾਡੇ ਲਈ ਇਸੇ ਪ੍ਰਕਾਰ ਸੋਹਣੇ ਸੋਹਣੇ ਵਲੌਗ ਲਿਆਉਂਦੇ ਰਹਾਂਗੇ ਤੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਪੁਰਾਣੀਆਂ ਪੁਰਾਤਨ ਸਮੇਂ ਦੀਆਂ ਪੁਰਾਣੀਆਂ ਚੀਜ਼ਾਂ ਦਿਖਾਈਆਂ ਜਾਣਗੀਆਂ। ਤੇ ਤੁਸੀਂ ਮੇਰੇ ਇਸ ਵਲੌਗ ਨੂੰ ਖੂਬ ਸਾਰਾ ਪਿਆਰ ਦਿਓ ਤਾਂ ਜੋ ਜਿਹੜੇ ਨੈਕਸਟ ਆਉਣ ਵਾਲੇ ਜਿਹੜੇ ਮੇਰੇ ਵਲੌਗ ਆ ਤੁਹਾਨੂੰ ਦਿਖਾਏ ਜਾਣਗੇ, ਉਹਨਾਂ ਦੇ ਵਿੱਚ ਪੁਰਾਣੀਆਂ ਚੀਜ਼ਾਂ ਤੇ ਤੁਸੀਂ ਖੂਬ ਪਸੰਦ ਕਰੋਗੇ। ਹੋਪ ਕਰਾਂਗੀ ਕਿ ਅੱਜ ਦਾ ਵਲੌਗ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ। ਤੇ ਇਹੀ ਹਾਂਜੀ, ਜੇਕਰ ਕੋਈ ਨਿਊ ਆਊਗਾ ਸਾਡੇ ਚੈਨਲ ਤੇ, ਪਲੀਜ਼ ਸਾਡੇ ਚੈਨਲ ਨੂੰ ਕਰ ਦਿਓ subscribe. ਸਾਡੇ ਚੈਨਲ ਦੇ ਉੱਤੇ ਤੁਹਾਨੂੰ ਡੇਲੀ ਵਲੌਗਿੰਗ ਦੇ ਨਾਲ ਨਾਲ ਪੁਰਾਤਨ ਟਾਈਮ ਦੀਆਂ ਚੀਜ਼ਾਂ ਵੀ ਵਿਖਾਈਆਂ ਜਾਣਗੀਆਂ, ਕਿਉਂਕਿ ਡੇਲੀ ਵਲੌਗਿੰਗ ਦੇ ਵੀ ਆਪਣਾ ਡੇਲੀ ਵਲੌਗ ਆਉਂਦਾ ਹੀ ਆਉਂਦਾ। ਸੋ ਕਈ ਸਮ ਟਾਈਮ ਆਪਣੇ ਕੋਲ ਜਿਹੜੀਆਂ ਪੁਰਾਤਨ ਟਾਈਮ ਦੀਆਂ ਚੀਜ਼ਾਂ ਪਈਆਂ ਪੁਰਾਣੇ ਸਮੇਂ ਦੀਆਂ, ਸੋ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਬਾਕੀ ਡੇਲੀ ਰੂਟੀਨ ਦੇ ਵਿੱਚ ਆਪਾਂ ਕੀ ਕੰਮਕਾਜ ਕਰ ਰਹੇ ਹਾਂ ਤੇ ਡੇਲੀ ਲਾਈਫ ਦੇ ਵਿੱਚ ਆਪਾਂ ਕੀ ਰੋਜ਼ ਡੇਲੀ ਦਾ ਆਪਣਾ ਜਿਹੜਾ ਵਰਕ ਕੀ ਆ, ਆਪਾਂ ਕੀ ਕੁਝ ਕਰਦੇ, ਸੋ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਆ। ਤੇ ਪਲੀਜ਼ ਸਾਡੇ ਉਹਨਾਂ ਵਲੌਗਸ ਨੂੰ ਵੀ ਪਿਆਰ ਦਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਕਰ ਲਓ subscribe ਤੇ ਕੋਈ ਵੀ ਵੀਡੀਓ ਪਲੀਜ਼ ਉਹਨੂੰ like ਕਰਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਤੁਸੀਂ ਉਸ ਵੀਡੀਓ ਨੂੰ ਆਪਣੇ ਫਰੈਂਡਸ ਤੇ ਰਿਲੇਟਿਵਸ ਦੇ ਨਾਲ ਵੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਹੋਪ ਕਰਾਂਗੇ ਤੁਹਾਨੂੰ ਇਹ ਵਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।